اک غم دی خبر وی ہے کہ تسیں ہنے ٹریلر دیکھیا ਸ਼ਾਇਰ ਫਿਲਮ ਦਾ। ਸਾਡੇ ਪੰਜਾਬੀ ਆਧੁਨਿਕ ਕਾਵਿ ਦੇ ਸਿਰਮੌਰ, ਮੋਸਟ ਸੀਨੀਅਰ ਸ਼ਾਇਰ, ਕਵੀ surjit pater ਸਾਹਿਬ ਇਸ ਜਹਾਨ ਤੋਂ ਵਿਦਾ ਹੋ ਗਏ ਨੇ। ਤੁਹਾਨੂੰ ਸਾਰਿਆਂ ਨੂੰ, ਤੁਸੀਂ ਵੀ ਦੁਆ ਕਰਿਓ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਔਰ ਉਹਨਾਂ ਨੇ ਸਾਡੇ ਸਾਹਿਤ ਨੂੰ ਜਿੰਨਾ ਕੁਛ ਦਿੱਤਾ ਇੰਨੇ ਥੋੜ੍ਹੇ ਅਰਸੇ ਦੇ ਵਿੱਚ, ਜਦੋਂ ਕਾਲ ਗਿਣੇ ਜਾਂਦੇ ਨਾ, ਤੇ ਜਦੋਂ ਆਧੁਨਿਕ ਪੰਜਾਬੀ ਕਵਿਤਾ ਦੀ ਗੱਲ ਹੋਏਗੀ ਤਾਂ surjit pater ਸਾਹਿਬ ਦਾ ਨਾਮ ਸਭ ਤੋਂ ਉੱਪਰ ਲਿਆ ਜਾਏਗਾ। ਉਹਨਾਂ ਦੀ ਇੱਕ ਕਵਿਤਾ ਦੇ ਨਾਲ ਮੈਂ ਅੱਜ ਦੀ ਮਜਲਿਸ ਦਾ ਆਗਾਜ਼ ਕਰਦਾ। ਉਸ ਤੋਂ ਬਾਅਦ ਜਿਵ ਜਿਵ ਹੁਕਮ ਤਿਵੈ ਤਿਵ ਗਾ।
ਗੱਡੀ ਚੜ੍ਹਨ ਦੀ ਕਾਹਲ ਬੜੀ ਸੀ ਤੇ ਕੀ ਕੁਛ ਰਹਿ ਗਿਆ ਓਥੇ। ਪਲਾਂ ਛਿਣਾਂ ਵਿੱਚ ਛੱਡ ਆਏ ਆਂ ਉਹ ਜੁਗਾਂ ਯੁਗਾਂ ਦੀਆਂ ਥਾਵਾਂ। ਚੱਲ ਪਾਤਰ ਹੁਣ ਢੂੰਡਣ ਚੱਲੀਏ ਉਹ ਭੁੱਲੀਆਂ ਹੋਈਆਂ ਥਾਵਾਂ। ਕਿੱਥੇ ਤਾਂ ਕਿੱਥੇ ਛੱਡ ਆਏ ਆਂ ਉਹ ਅਣ ਲਿਖੀਆਂ ਕਵਿਤਾਵਾਂ। ਆ ਕੀ ਆਉਣਾ ਜਾਣਾ ਤੇ ਕੀ ਮਸਤੀ ਸੰਗ ਤੁਰਨਾ, ਕੀ ਸ਼ਾਇਰਾਂ ਦਾ ਆਉਣਾ ਜਾਣਾ ਤੇ ਕੀ ਮਸਤੀ ਸੰਗ ਤੁਰਨਾ। ਠੁਮਕ ਠੁਮਕ ਜੇ ਨਾਲ ਨਾ ਚੱਲਣ ਹੋਏ ਸੱਜ ਲਿਖੀਆਂ ਕਵਿਤਾਵਾਂ।
ਠੁਮਕ ਠੁਮਕ ਜੇ ਨਾਲ ਨਾ ਚੱਲਣ। ਆ ਸੱਜ ਲਿਖੀਆਂ ਕਵਿਤਾਵਾਂ, ਚੱਲ ਪਾਤਰ ਹੁਣ ਢੂੰਡਣ ਚੱਲੀਏ। ਓ ਭੁੱਲੀਆਂ ਹੋਈਆਂ ਥਾਵਾਂ, ਕਿੱਥੇ ਤਾਂ ਕਿੱਥੇ ਛੱਡ ਆਏ ਆਂ ਅਣ ਲਿਖੀਆਂ ਕਵਿਤਾਵਾਂ।